ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਬਾਰਿਸ਼ ਤੋਂ ਬਾਅਦ ਹੁਣ ਆਪਣੇ ਜਿਹੜੇ ਦੇਸੀ ਅਲੱਗ-ਅਲੱਗ ਕਿਸਮਾਂ ਦੀਆਂ ਘਈਏ ਦੀਆਂ ਬੇਲਾਂ ਨੇ, ਉਹ ਸ਼ੁਰੂ ਹੋ ਚੁੱਕੀਆਂ ਨੇ। ਇਹ ਸਭ ਜੰਗਲੀ ਸਿਸਟਮ ਨਾਲ ਚੱਲਦੀਆਂ ਨੇ ਤੇ ਕਾਫੀ ਜਾਣੀ ਉਤਪਾਦਨ ਇਹਨਾਂ ਦਾ ਵੱਧ ਹੁੰਦਾ, ਪਰ ਚੱਲਦੀਆਂ ਇਸ ਰੁੱਤ 'ਚ ਹੀ ਨੇ। ਤੇ ਇਹਦੇ ਵਿੱਚ ਹਾਂਜੀ, ਇਹ ਇੱਕ ਛੋਟੀ ਲੌਕੀ ਹੁੰਦੀ ਹੈ, ਗਿੱਠਕਾ ਦੀ ਹੁੰਦੀ ਹੈ, ਹਾਲੇ ਚੂਹੇ ਨੇ। ਤੇ ਇਹਦਾ ਉਤਪਾਦਨ ਬਹੁਤ ਜ਼ਿਆਦਾ ਹੁੰਦਾ ਕਿਉਂਕਿ ਇਹਨੇ ਜਦ ਵੱਡਾ ਸਾਈਜ਼ ਨਹੀਂ ਕਰਨਾ, ਲੱਗਣਾ ਵੱਧ ਮਾਤਰਾ 'ਚ ਆ। ਤੇ ਇਹ ਨਾ ਜਿਹੜੀ ਛੋਟੀ ਲੌਕੀ ਆ, ਇਹਦਾ ਕਿਸਾਨ ਨੂੰ ਵੀ ਫਾਇਦਾ ਤੇ ਗਾਹਕ ਨੂੰ ਵੀ ਫਾਇਦਾ, ਕਿਉਂਕਿ ਜਿਹਨੇ ਮਤਲਬ ਅੱਧਾ ਕਿੱਲੋ ਪਾਈਏ ਦਾ ਖਰੀਦਣਾ ਪੀਸ, ਉਹ ਇਹ ਉਨੇ ਸਾਈਜ਼ ਦੀਆਂ ਵੀ ਹੁੰਦੀਆਂ ਨੇ। ਸੋ ਇਸ ਤਰ੍ਹਾਂ ਇਹ ਹੁਣ ਸ਼ੁਰੂਆਤ ਹੋ ਰਹੀ ਆ ਤੇ ਅੱਗੇ ਜਾ ਕੇ ਇਹਨਾਂ ਦਾ ਜੋ ਰਿਜ਼ਲਟ ਹੁੰਦਾ ਕਾਫੀ ਵਧੀਆ ਹੁੰਦਾ। ਹਾਂਜੀ, ਆਪਾਂ ਮੰਡੀ ਦੇ ਵਿੱਚ ਬਾਥੂ ਵੀ ਲਗਾਤਾਰ ਲਿਜਾਂਦੇ ਰਹਿੰਦੇ ਹਾਂ, ਕਿਉਂਕਿ ਜੇਕਰ ਹੁਣ ਸਾਗ 'ਚ ਚੱਲ ਰਿਹਾ, ਵੈਸੇ ਸਾਗ ਤਾਂ ਘੱਟ ਆ, ਪਰ ਜਿੰਨਾ ਕੁ ਆਉਂਦਾ ਉਹਦੇ ਨਾਲ ਫਿਰ ਬਾਥੂ ਦੀ ਜ਼ਰੂਰਤ ਜ਼ਰੂਰ ਹੁੰਦੀ ਹੈ। ਅਤੇ ਇਹ ਬਾਥੂ ਨੂੰ ਜਿੰਨਾ ਤੋੜੀ ਜਾਵਾਂਗੇ ਉਨਾ ਵੱਧ ਲੱਗਦਾ। ਅਤੇ ਜਿਹੜੀ ਇਹ ਟਾਹਣੀ ਆ ਤੋੜ ਲੈਣੀ ਆ ਅਤੇ ਕਾਫੀ ਵਧੀਆ ਰੇਟ ਮਿਲ ਜਾਂਦਾ। ਅਤੇ ਜਿਹੜੀ ਖਾਸ ਗੱਲ ਆ ਵੀ ਇਹ ਘੱਟ ਖਰਚ ਵਾਲੀ ਫਸਲ ਹੈ, ਕੋਈ ਗੜਾਈ ਨਹੀਂ, ਕੋਈ ਪਾਣੀ ਨਹੀਂ, ਇੱਕ ਜੰਗਲੀ ਢੰਗ ਤਰੀਕੇ ਨਾਲ ਇਹ ਤਿਆਰ ਹੋ ਜਾਂਦੇ ਨੇ। ਸੋ ਆਪਾਂ ਅੱਜ ਕਿਸਾਨ ਮੰਡੀ ਜਾਣਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਕਿਸਾਨ ਵੀਰੋ ਤੇ ਭੈਣੋ, ਅੱਜ ਹੈ 14 ਸਤੰਬਰ 2025, ਦਿਨ ਐਤਵਾਰ। ਅਸੀਂ ਜਾਂਦੇ ਹਾਂ ਕਿਸਾਨ ਮੰਡੀ 'ਚ ਸਬਜ਼ੀਆਂ ਲੈ ਕੇ ਤੇ ਉੱਥੇ ਆਮ ਪਬਲਿਕ 'ਚ ਆਮ ਰੇਟ 'ਤੇ ਵੇਚ ਦਿੱਤੀ ਜਾਂਦੀ ਹੈ, ਕੋਈ ਸਪੈਸ਼ਲ ਨਹੀਂ ਰੱਖਿਆ ਜਾਂਦਾ ਵੀ ਸਾਡਾ ਇਹ ਰੇਟ ਆ ਜੀ, ਅਸੀਂ ਜ਼ਹਿਰ ਮੁਕਤ ਲੈ ਕੇ ਆਏ। ਨਹੀਂ, ਜਿਹੜਾ ਆਮ ਰੇਟ ਜਿਵੇਂ ਦੂਜੇ ਕਿਸਾਨ ਵੇਚਦੇ ਨੇ, ਤਕਰੀਬਨ ਉਹ ਤੋਂ 5 ਜਾਂ 10 ਰੁਪਏ ਵੱਧ ਲੈ ਲਈਦੇ ਨੇ, ਪਰ ਇਹ ਨਹੀਂ ਹੈਗਾ ਵੀ ਗਰੀਬ ਆਦਮੀ ਸਾਡੀ ਜ਼ਹਿਰ ਮੁਕਤ ਸਬਜ਼ੀ ਨਾ ਖਾ ਸਕੇ। ਸੋ ਇਹ ਜੀਡੀਬੀ ਮਾਰਕੀਟ ਦੀ ਹੁਣ ਤਿਆਰੀ ਕਰ ਰਹੇ ਹਾਂ, ਸਬਜ਼ੀਆਂ ਤੋੜ ਲਈਆਂ ਅਸੀਂ। ਉਹਦੇ ਵਿੱਚ ਜਿਹੜੀਆਂ ਸਬਜ਼ੀਆਂ ਅੱਜ ਲਿਜਾ ਰਹੇ ਹਾਂ, ਉਹਨਾਂ ਵਿੱਚੋਂ ਆਪਣਾ ਜਿਹੜਾ ਕੁਦਰਤੀ ਖੇਤੀ ਆ, ਇਹਦੇ ਵਿੱਚ ਸਾਰੇ ਬੀਜ ਮਿੱਟੀ ਸਾਂਭਣ ਦੀ ਤਾਕਤ ਰੱਖਦੀ ਆ। ਆਪਣੇ ਬੀਜ ਦਰਖਤਾਂ ਦੇ ਥੱਲੇ ਡਿੱਗ ਜਾਂਦੇ ਨੇ, ਉਹ 'ਤੇ ਬਿਆੜ ਲਟਕਦੇ ਰਹਿੰਦੇ, ਜਿਹੜਾ ਉੱਚਾ ਹੁੰਦਾ ਉਹ ਤਾਂ ਨਹੀਂ ਟੁੱਟ ਹੁੰਦਾ ਅਤੇ ਉਹ ਬੀਜ ਮਿੱਟੀ 'ਚ ਡਿੱਗ ਪਿਆ ਅਤੇ ਉਹ ਮਿੱਟੀ 'ਚ ਸੁਰੱਖਿਅਤ ਰਹਿੰਦਾ। ਫਿਰ ਜਿਹੜੇ ਖੇਤ ਪੰਛੀ ਬਹੁਤ ਜਾਂਦੇ, ਕਈ ਪੰਛੀ ਸਾਬਤਾ ਬੀਜ ਵੀ ਨਿਘਾਰ ਜਾਂਦੇ ਨੇ, ਜਿੱਥੇ ਉਹ ਬਿੱਠ ਕਰਦੇ ਨੇ ਉੱਥੇ ਵੀ ਉਹ ਸੁਰੱਖਿਅਤ ਪਿਆ ਰਹਿੰਦਾ, ਕਿਉਂਕਿ ਜਿਹੜਾ ਕੁਦਰਤ ਹੈ, ਕੁਦਰਤੀ ਖੇਤ ਦੀ ਮਿੱਟੀ ਆ, ਉਹ ਆਪਣੇ ਬੀਜਾਂ ਨੂੰ ਸਾਂਭ ਕੇ ਰੱਖ ਸਕਦੇ ਆ। ਤਕਰੀਬਨ ਆਪਣੀਆਂ ਫਸਲਾਂ ਸਾਰੀਆਂ ਕੁਦਰਤ ਦੇ ਹਿਸਾਬ ਨਾਲ ਚੱਲਦੀਆਂ। ਸੋ ਇਹਨਾਂ ਵਿੱਚ ਅੱਜ ਆਪਾਂ, ਹਾਂ ਦੋਸਤੋ, ਇਹ ਆਪਣੇ ਕਚਰਿੰਡਿਆਂ ਦੀਆਂ ਵੱਖ-ਵੱਖ ਕਿਸਮਾਂ ਨੇ। ਇਹ ਲੰਬੇ ਕਚਰਿੰਡੇ ਹੁੰਦੇ ਨੇ, ਆਹ ਛੋਟੇ ਸਾਈਜ਼ 'ਚ ਹੁੰਦੇ ਨੇ, ਪਰ ਇਹ ਇਹਨਾਂ ਦਾ ਰੰਗ ਦਾ ਫਰਕ ਹੈ ਦੂਜਿਆਂ ਨਾਲੋਂ। ਆਹ ਲੰਬੇ ਕਚਰਿੰਡੇ ਆ ਗਏ ਤੇ ਆਹ ਜਿਹੜਾ ਕਚਰਿੰਡਾ ਇਹ ਇਹ ਛੋਟੇ ਸਾਈਜ਼ 'ਚ ਆ ਤੇ ਇਹਦਾ ਉਤਪਾਦਨ ਵੀ ਕਾਫੀ ਜ਼ਿਆਦਾ ਹੁੰਦਾ, ਗਿੱਠ ਗਿੱਠ ਤੇ ਲੱਗੀ ਜਾਂਦਾ। ਇਹ ਵੀ ਬੀ ਆਪਣੇ ਆਪ ਹੀ ਝੜ ਕੇ ਉੱਗਿਆ ਹੋਇਆ। ਤੇ ਇੱਕਣੇ ਆਪਣੇ ਤੋਰੀਆਂ ਨੇ ਜਿਹੜੀਆਂ ਦੇਸੀ ਨੇ, ਇਹ ਤੋਰੀ ਛੋਟੇ ਸਾਈਜ਼ 'ਚ ਹੁੰਦੀ ਆ। ਇਹਦਾ ਆ ਲੰਬਾ ਵਿਆੜ ਆ, ਮਤਲਬ ਇਦੋਂ ਵੱਧ ਨਹੀਂ ਇਹ ਵੱਧ ਸਕਦੀ। ਸੋ ਆਹ ਬਰੀਕ ਤੋਰੀ ਇਸ ਤਰ੍ਹਾਂ ਆਪਾਂ ਕਿਸਾਨ ਮੰਡੀ 'ਚ ਵੇਚਾਂਗੇ। ਹੁਣ ਇਹਨਾਂ ਵਿੱਚ ਜਿਹੜੀਆਂ ਸਾਰੀ ਲਾਈਨ ਆ ਤੋਰੀਆਂ ਦੀ, ਇਹਨਾਂ ਦੇ ਅਲੱਗ-ਅਲੱਗ ਆਪਾਂ ਨੇ ਉਹ ਛਾਂਟ ਕੇ ਰੱਖਤੇ। ਜਿਹੜੀ ਹੁਣ ਆਹ ਪੱਕੜ ਤੋਰੀ ਆ, ਆਹ ਦੇਖੋ ਇਹ ਕਿੰਨੀ ਮਤਲਬ ਵੱਡੀ ਆ, ਇਹ ਟੁੱਟ ਗਈ ਡਿੱਗ ਕੇ, ਪਰ ਇਹ ਕੱਚੀਆਂ ਹੁੰਦੀਆਂ, ਜੇ ਕੱਚੀ ਆ ਤਾਂ ਹੀ ਟੁੱਟੀ। ਹੁਣ ਆਪਾਂ ਇਹਨੂੰ ਚੀਰ ਕੇ ਦੇਖਦੇ ਹਾਂ। ਦੇਖੋ ਇਹਨਾਂ 'ਚ ਕੋਈ ਬੀਜ ਨਹੀਂ, ਉਸ ਤਰ੍ਹਾਂ ਇਹ ਮਤਲਬ ਖਾਣ ਯੋਗ ਹੁੰਦੀ ਆ ਵੀ ਤੇ ਲੋਕ ਖਾ ਲੈਂਦੇ ਨੇ, ਕਿਉਂਕਿ ਹਰੇਕ ਬੰਦੇ ਕੋਲ ਜ਼ਿਆਦਾ ਪੈਸਾ ਨਹੀਂ ਹੁੰਦਾ। ਕਿਸਾਨ ਮੰਡੀ ਜਾਂਦੇ ਤਾਂ ਉਹ ਪੱਕੜ ਤੋਰੀਆਂ ਲਿਜਾਣੇ ਵਾਲੀ ਵੀ ਗਰੀਬ ਜਨਤਾ ਹੁੰਦੀ ਆ, ਜਿਹੜੇ ਘੱਟ ਰੇਟ ਤੇ ਲੈ ਲੈਂਦੇ ਨੇ, ਉਹਨਾਂ ਦਾ ਫਾਇਦਾ ਹੋ ਜਾਂਦਾ। ਜਿਹੜੇ ਹੁਣ ਜਿਉਂ-ਜਿਉਂ ਵਧੀਆ ਤੇ ਮਹਿੰਗੀ ਚੀਜ਼ ਨੂੰ ਜਾਂਦੇ ਨੇ, ਇਹ ਵੀ ਕੱਚੀਆਂ ਹੁੰਦੀਆਂ ਨੇ, ਕਿਉਂਕਿ ਜਦ ਆਪਾਂ ਪੱਕੀ ਓ ਕੱਟਤੀ ਆ, ਦੇਖੋ ਇਹ ਤਾਂ ਬਿਲਕੁਲ ਕੱਚੀਆਂ ਨੇ, ਪਰ ਇਹਨਾਂ ਦਾ ਸਾਈਜ਼ ਦੇਖੋ ਤੁਸੀਂ, ਡੇਢ ਗਿੱਠ ਤੱਕ ਆਮ ਹੋ ਜਾਂਦੀਆਂ ਨੇ। ਆਹ ਉਦੋਂ ਕੱਚੀਆਂ ਆ ਗਈਆਂ ਤੇ ਇਹਨਾਂ ਦੇ ਨਾਲ ਦੇਖੋ ਫੁੱਲ ਵੀ ਨਾਲ ਹੁੰਦੇ ਨੇ। ਆਹ ਦੇਖੋ, ਇਹ ਤਾਂ ਚਲੋ ਕੱਚੀਆਂ ਨੇ, ਪਰ ਹੁਣ ਇਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਵੀ ਇਹ ਕਿੰਨੀ ਲੰਬੀ ਹੋ ਕੇ ਵੀ, ਆਹ ਦੇਖੋ ਹਾਲੇ ਇਹਦੇ ਫੁੱਲ ਨਾਲ ਆ, ਫੁੱਲ ਵੀ ਕੱਚਾ ਤੇ ਫੁੱਲ ਨਾਲ ਨੇ। ਇਹ ਸਭ ਦੇਸੀ ਬੀਜ ਨੇ ਕੁਦਰਤੀ ਖੇਤੀ 'ਚ ਜਿਹੜੇ ਅਲੱਗ-ਅਲੱਗ ਸਾਈਜ਼ ਬਣ ਜਾਂਦਾ, ਕਿਉਂਕਿ ਕੁਦਰਤੀ ਖੇਤੀ ਆ ਜਿਹੜੀ, ਉਹਦੇ ਵਿੱਚ ਕੋਈ ਰੁੱਖ ਤੇ ਲਟਕਦੀ ਆ, ਕੋਈ ਮਿੱਟੀ ਤੇ ਪਈ ਆ, ਕਿਸੇ ਦਾ ਕਿਵੇਂ ਹੋ ਗਿਆ ਕ੍ਰਾਸ ਪੋਲੀਨੇਸ਼ਨ, ਜਿੱਕਣ ਉਹ ਜੀਵ ਜਗਤ ਘੁੰਮਦਾ ਰਿਹਾ, ਉਸ ਤਰ੍ਹਾਂ ਇਹ ਆਪਣਾ ਰੰਗ 'ਚ ਵੀ ਫਰਕ ਪਾਉਂਦਾ। ਜਿੱਕਣ ਹੁਣ ਆਹ ਤੋਰੀ ਆ, ਬੀਜ ਤਾਂ ਆਪਣੇ ਕੋਲ ਦੂਜਾ ਸੀਗਾ, ਪਰ ਇਹ ਚਿੱਟੀ ਤੋਰੀ ਵਾਂਗ ਬਣ ਚੱਲੀ ਆ। ਤੇ ਕਿਸੇ ਦਾ ਰੰਗ ਲੋੜ ਤੋਂ ਵੱਧ ਗੂੜਾ ਹੋ ਜਾਂਦਾ, ਜਿਵੇਂ ਆਹ ਦੇਖੋ ਕਿੰਨਾ ਗੂੜਾ ਹੋ ਗਿਆ ਤੇ ਆਹ ਉਦੋਂ ਵੀ ਗੂੜਾ ਹੋ ਗਿਆ। ਸੋ ਇਸ ਤਰ੍ਹਾਂ ਕਿਸਾਨ ਵੀਰੋ, ਆਪਾਂ ਜਦੋਂ ਵੀ ਕੋਈ ਕੁਦਰਤੀ ਖੇਤੀ ਵਿੱਚ ਬੀਜ ਤਿਆਰ ਕਰਨਾ ਤਾਂ ਸਭ ਤੋਂ ਪਹਿਲਾਂ ਕੋਸ਼ਿਸ਼ ਕਰੀਏ ਵੀ ਜਿਹੜਾ ਸਾਡੀ ਫਸਲ ਆ ਵੀ ਜਿਹਦਾ ਝਾੜ ਵਧੀਆ ਆਇਆ, ਉਹਨੂੰ ਕੋਈ ਬਿਮਾਰੀ ਨਹੀਂ ਲੱਗੀ ਤੇ ਉਹਦਾ ਰੰਗ ਰੂਪ ਦੇਖਣ ਨੂੰ ਵਧੀਆ, ਆਪਾਂ ਉਹ ਤੋਂ ਦੇਸੀ ਬੀਜ ਬਣਾ ਸਕਦੇ ਹਾਂ। ਤੇ ਬਾਕੀ ਜਿਹੜੀ ਕੁਦਰਤ ਆ, ਉਹ ਆਪਣੇ ਵੀ ਵੱਖਰੇ ਵੱਖਰੇ ਡਿਜ਼ਾਈਨ ਤਿਆਰ ਹੁੰਦੇ ਰਹਿੰਦੇ ਨੇ, ਕਿਉਂਕਿ ਦੇਸੀ ਹੋਣ ਕਰਕੇ ਇਹ 'ਚ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਨੇ। ਕੁਦਰਤ ਦਾ ਜੋ ਨਿਯਮ ਹੈ ਜਾਂ ਉਹਦਾ ਸੰਤੁਲਨ ਜਿਵੇਂ ਬਣਿਆ ਰਹਿੰਦਾ, ਉਸ ਤਰ੍ਹਾਂ ਇਹਨਾਂ ਦਾ ਮਤਲਬ ਡਿਜ਼ਾਈਨ ਬਣ ਜਾਂਦਾ। ਤੇ ਆਹ ਜਿਹੜੇ ਆਪਣੇ ਸਦਾਬਹਾਰ ਖੇਤੀ ਦੀ ਫਸਲ ਆ, ਜਿਹੜੀ ਕਿਸੇ ਸਮੇਂ ਵੀ ਨਹੀਂ ਰੁਕਦੀ ਕੁਦਰਤੀ ਖੇਤੀ 'ਚ, ਇਹ ਆ ਜੀ ਕੱਚਾ ਕੇਲਾ। ਹੁਣ ਇਹਨਾਂ ਦਾ ਵਜ਼ਨ ਵੀ ਬਹੁਤ ਜ਼ਿਆਦਾ ਹੁੰਦਾ ਤੇ ਘੱਟ ਖਰਚ ਨਾਲ ਤਿਆਰ ਹੋ ਜਾਂਦੀ ਹੈ। ਦੇਖੋ ਤੁਸੀਂ ਆਹ ਘੜ, ਤੇ ਜਿਹੜੇ ਮੂਹਰਲੇ ਗੁੱਛੇ ਹੁੰਦੇ ਨੇ, ਇਹ ਕਈ ਵਾਰੀ 2-2.5 ਕਿਲੋ ਦੀ ਆਹੀ ਹੋ ਜਾਂਦਾ। ਇੱਧਰ ਭਾਰੀ ਹੁੰਦੇ ਨੇ, ਇੱਧਰ ਨੂੰ ਹੌਲੇ ਹੁੰਦੇ ਚਲੇ ਜਾਂਦੇ ਨੇ। ਆਹ ਭਾਰੀ ਨੇ ਤੇ ਬਹੁਤ ਸਾਰੇ ਲੋਕ ਪਕਾਉਣ ਲਈ ਲੈ ਜਾਂਦੇ ਨੇ, ਜਿਹਨਾਂ ਰੰਗ 'ਚ ਤਬਦੀਲੀ ਆ ਜਾਂਦੀ ਹੈ, ਮਤਲਬ ਪੱਕਾ ਬਣ ਜਾ ਦਿਖਣ ਲੱਗ ਜਾਂਦਾ, ਫੇਰ ਉਹ ਇਹਨਾਂ ਨੂੰ ਰੱਖ ਕੇ ਪਕਾ ਲੈਂਦੇ ਨੇ ਤੇ ਖਾਣ ਨੂੰ ਮਿੱਠਾ ਹੁੰਦਾ ਤੇ ਇਹਦਾ ਰੰਗ ਵੀ ਤਾਂਬੇ ਰੰਗਾ ਜਿਹਾ ਹੁੰਦਾ। ਤੇ ਉਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਘੱਟ ਖਰਚੇ ਨਾਲ ਉਹ ਜੰਗਲੀ ਸਿਧਾਂਤਾਂ 'ਤੇ ਕੰਮ ਕਰਕੇ ਆਪਾਂ ਫਸਲਾਂ ਉਗਾ ਲੈਂਦੇ ਹਾਂ ਤੇ ਇਹਨਾਂ ਨੂੰ ਘੱਟ ਪਾਣੀ ਦੀ ਲੋੜ ਪੈਂਦੀ ਆ ਤੇ ਘੱਟ ਮਿਹਨਤ ਨਾਲ ਹੋ ਜਾਂਦੇ ਨੇ ਤੇ ਬਿਮਾਰੀ ਇਹਨਾਂ ਦੇ ਨੇੜੇ ਬਹੁਤ ਘੱਟ ਆਉਂਦੀ ਹੈ। ਜਿਵੇਂ ਅੱਜ ਕੱਲ੍ਹ ਕਈ ਵਾਰੀ ਫਸਲ 'ਤੇ ਮੱਖੀ ਅਟੈਕ ਕਰਦੀ ਆ, ਉਹ ਵੀ ਇਹਨਾਂ 'ਤੇ ਘੱਟ ਹੁੰਦਾ, ਕਿਉਂਕਿ ਉਰੇ ਖਾਣੇ ਵਾਲੇ ਪੰਛੀ ਬਹੁਤ ਜ਼ਿਆਦਾ ਨੇ, ਜੀਵ ਜਗਤ ਆ। ਉਸ ਤਰ੍ਹਾਂ ਇਹ ਆਪਣੇ ਆਪ ਨੂੰ ਸੁਰੱਖਿਅਤ ਰੱਖ ਲੈਂਦੀਆਂ ਨੇ। ਜੇ ਬਿਮਾਰੀ ਵੀ ਪੈਂਦੀ ਆ ਤਾਂ ਉਹ ਕੋਈ ਜ਼ਿਆਦਾ ਨੁਕਸਾਨ ਨਹੀਂ ਮੰਨਿਆ ਜਾਂਦਾ, ਆਪਾਂ ਉਹ ਤੋਂ ਡਰਦੇ ਨਹੀਂ ਹੈਗੇ ਕੁਦਰਤੀ ਖੇਤੀ 'ਚ, ਕਿਉਂਕਿ ਵੱਧ ਤੋਂ ਵੱਧ ਆਪਣੇ ਇੱਕ ਪੀਸ ਦਾ ਨੁਕਸਾਨ ਹੋਊਗਾ, ਜਿਹੜਾ ਅਗਲਾ ਪੀਸ ਹੋਊ, ਕਿਉਂਕਿ ਜਿਹੜੇ ਕੀੜੇ ਨੇ ਇਹਨਾਂ ਦਾ ਵੀ ਅਲੱਗ-ਅਲੱਗ ਟਾਈਮ ਟੇਬਲ ਹੁੰਦਾ ਵੀ ਕਿਸੇ ਰੁੱਤ 'ਚ ਵੱਧ ਹਮਲਾ ਹੋਣਾ, ਕਿਸੇ ਘੱਟ ਹੋਣਾ, ਕਿਸੇ ਨਹੀਂ ਹੋਣਾ। ਪਰ ਜਿਹੜੇ ਦੇਸੀ ਬੀਜ ਨੇ, ਜਿੰਨੇ 'ਚ ਖੁਰਾਕੀ ਤੱਤ ਵੱਧ ਹੋਣਗੇ, ਉਨੇ ਇਹਨਾਂ 'ਤੇ ਕੀੜੇ ਵੀ ਹਮਲਾ ਘੱਟ ਕਰਦੇ ਨੇ, ਕਿਉਂਕਿ ਉਹ ਜਿਵੇਂ ਲੋਹਾ ਤੱਤ ਵੱਧ ਗਿਆ, ਕਿਸੇ ਸੁੰਡੀ ਨੂੰ ਕੋਈ ਪ੍ਰਭਾਵਿਤ ਕਰਦਾ ਤੱਤ, ਜਿਹਦੇ ਤੱਤ ਵਧਿਆ ਹੋਇਆ ਜਾਂ ਉਹਨਾਂ 'ਚ ਤੱਤ ਪੂਰੇ ਨੇ, ਤਾਂ ਇਹਨਾਂ ਨੂੰ ਕੀੜੇ ਵੀ ਨਹੀਂ ਉਸ ਤਰ੍ਹਾਂ ਖਾ ਸਕਦੇ। ਸੋ ਇਹ ਜਿੰਨਾ ਵੀ ਫਸਲਾਂ ਨੇ, ਹੁਣ ਆਪਣੇ ਫਸਲਾਂ ਦਾ ਰੇਟ ਆ ਜਿਹੜਾ, ਫਸਲਾਂ ਦਾ ਜ਼ਿਆਦਾ ਨੁਕਸਾਨ ਹੋਣ ਕਰਕੇ ਮੰਡੀ 'ਚ ਰੇਟ ਵੀ ਕਾਫੀ ਜ਼ਿਆਦਾ ਹੋਇਆ ਹੋਇਆ, ਪਰ ਆਪਾਂ ਤਾਂ ਉਹੀ 40 ਤੋਂ ਲੈ ਕੇ 60 ਰੁਪਏ ਕਿੱਲੋ ਦੇ ਹਿਸਾਬ ਨਾਲ ਵੇਚ ਦਿੰਦੇ ਹਾਂ, ਕਿਉਂਕਿ ਆਪਾਂ ਚਾਹੁੰਦੇ ਹਾਂ ਵੀ ਗਰੀਬ ਨੂੰ ਵੀ ਸਬਜ਼ੀ ਮਿਲੇ, ਅਮੀਰ ਨੂੰ ਵੀ ਮਿਲੇ। ਕਈ ਵਾਰੀ ਬੰਦੇ ਮਤਲਬ ਕੁਆਲਿਟੀ ਦੇ ਹਿਸਾਬ ਨਾਲ ਵੀ ਰੇਟ ਵਧਾ ਲੈਂਦੇ ਨੇ, ਉਹ ਫਿਰ ਸਮੱਸਿਆ ਆ ਜਾਂਦੀ ਹੈ। ਜਿਹੜਾ ਕਿਸਾਨ ਆ ਉਹ ਤਾਂ ਸਹੀ ਰੇਟ ਦਿੰਦਾ, ਪਰ ਜਿਹੜਾ ਖਰੀਦ ਕੇ ਗਾਹਾਂ ਵੇਚ ਲੈਂਦਾ, ਕਈ ਵਾਰੀ ਉਹਨੂੰ ਹੁੰਦਾ ਆਪਣੇ ਪ੍ਰੋਫਿਟ ਦਾ, ਉਹ ਰੇਟ ਵਧਾ ਲੈਂਦੇ ਨੇ। ਪਰ ਜਿਹੜੀ ਇਹ ਕੁਦਰਤੀ ਖੇਤੀ ਹੈ, ਇਹਦੇ ਵਿੱਚ ਫਸਲਾਂ ਲਗਾਤਾਰ ਮਤਲਬ ਕਿਸਾਨ ਨੂੰ ਆਮਦਨ ਦੇ ਸਕਦੀਆਂ ਨੇ। ਸੋ ਇਸ ਤਰ੍ਹਾਂ ਆਪਾਂ ਇਹ ਅੱਜ ਜੀਟੀਬੀ ਮਾਰਕੀਟ ਦੇ ਵਿੱਚ ਜਾਣਾ ਤੇ ਉੱਥੇ ਜਾਣਾ, ਇੱਕ ਤਾਂ ਗਾਹਕ ਨੂੰ ਤਾਜ਼ੀ ਸਬਜ਼ੀ ਮਿਲੂ, ਇੱਕ ਸਵਾਦ ਮਿਲੂ ਤੇ ਚਿਹਰਾ ਦੇਖ ਕੇ ਲੋਕ ਮੇਰੇ ਤੋਂ ਸਬਜ਼ੀ ਲੈ ਜਾਂਦੇ ਨੇ, ਉਹਨਾਂ ਨੂੰ ਦੱਸਣਾ ਨਹੀਂ ਪੈਂਦਾ, ਕਿਉਂਕਿ ਜਿਹੜੀਆਂ ਤਾਜ਼ੀਆਂ ਸਬਜ਼ੀਆਂ ਨੇ, ਜੇ ਕਿਸੇ ਨੇ ਖਰੀਦਣੀਆਂ ਨੇ ਤਾਂ ਉਹ ਲੰਬੇ ਸਮੇਂ ਤੱਕ ਸਟੋਰ ਵੀ ਕੀਤੀਆਂ ਜਾ ਸਕਦੀਆਂ ਨੇ, ਲਿਫਾਫਿਆਂ 'ਚ ਨਹੀਂ ਗਲਦੀਆਂ। ਕਈ ਵਾਰੀ ਤਾਂ ਸਬਜ਼ੀ 'ਤੇ ਇੰਨਾ ਪਾਣੀ ਛਿੜਕ ਲਿਆ ਜਾਂਦਾ ਜਾਂ ਉਹ ਘੁੰਮਦੀਆਂ ਰਹਿੰਦੀਆਂ ਨੇ, ਉਹਦੇ ਕਰਕੇ ਵੀ ਸਮੱਸਿਆ ਆਉਂਦੀ ਆ। ਪਰ ਜਿਹੜੀ ਇਹ ਕੁਦਰਤੀ ਖੇਤੀ ਆ, ਇਹ ਆਪਾਂ ਨੂੰ ਥੋੜ੍ਹੀ ਤੋਂ ਥੋੜ੍ਹੀ ਜਗ੍ਹਾ ਤੋਂ ਸ਼ੁਰੂ ਕਰਕੇ ਆਪਾਂ ਇਹਨੂੰ ਵਧਾ ਸਕਦੇ ਹਾਂ ਤੇ ਇਹਨਾਂ ਦਾ ਜਿਹੜਾ ਉਤਪਾਦਨ ਆ, ਜੋ ਰਿਜ਼ਲਟ ਆ, ਬੜਾ ਸ਼ਾਨਦਾਰ ਹੁੰਦਾ ਤੇ ਇਹਨਾਂ ਦਾ ਸਵਾਦ ਵੀ ਵੱਖਰਾ ਹੁੰਦਾ। ਤੇ ਇਹਦੇ ਵਿੱਚ ਆਪਾਂ ਨੇ ਸਾਰੇ ਜੀਵਾਂ ਨੂੰ ਸੁਰੱਖਿਅਤ ਰੱਖਣਾ ਕੁਦਰਤੀ ਖੇਤੀ 'ਚ, ਕੋਈ ਪੰਛੀ ਵੀ ਭੁੱਖਾ ਨਾ ਜਾਵੇ, ਕਿਉਂਕਿ ਜਿੱਕਣ ਸਾਡੇ ਆ ਕੋਈ ਵੀ ਫਸਲ ਪੱਕਦੀ ਆ, ਮੰਨ ਲਓ ਕਚਰਿੰਡੇ ਪੱਕ ਗਏ, ਤਾਂ ਇਹਨਾਂ ਦਾ ਰੰਗ ਬਿਲਕੁਲ ਸੰਗਤਰੀ ਪੀਲਾ ਜਿਹਾ ਹੋ ਜਾਂਦਾ ਤੇ ਜਦੋਂ ਬੀਜ ਹੁੰਦੇ ਨੇ ਬਹੁਤ ਮਿੱਠੇ ਹੁੰਦੇ ਨੇ ਤੇ ਉਹ ਪੰਛੀ ਖਾਂਦੇ ਨੇ, ਤਾਂ ਉਹਨਾਂ ਨੂੰ ਭੋਜਨ ਵੀ ਮਿਲੀ ਜਾਂਦਾ। ਤੇ ਹੋਰ ਕੁਦਰਤੀ ਖੇਤੀ ਜਿੰਨੇ ਵੀ ਨਦੀਨ ਨੇ, ਉਹਨਾਂ ਦੇ ਬੀਜ ਵੀ ਪੰਛੀ ਖਾਂਦੇ ਰਹਿੰਦੇ। ਜਦੋਂ ਪੰਛੀ ਖੇਤਾਂ 'ਚ ਰਹਿਣਗੇ ਤਾਂ ਉਹ ਕੀਟ ਕੰਟਰੋਲ ਕਰਨਗੇ ਜਾਂ ਮਿੱਟੀ ਤੰਦਰੁਸਤ ਦਾ ਵਧੀਆ ਉਤਪਾਦਨ ਕਰੂਗੀ। ਇਸ ਲਈ ਕੁਦਰਤੀ ਖੇਤੀ ਵਿੱਚ ਆਪਾਂ ਘੱਟ ਖਰਚਾ ਕਰਕੇ ਆਮਦਨ ਲੈ ਸਕਦੇ ਹਾਂ, ਘੱਟ ਮਿਹਨਤ ਨਾਲ। ਮਿਹਨਤ ਤਾਂ ਚਲੋ ਵੱਧ ਕਰਨੀ ਪੈਣੀ ਆ, ਪਰ ਜਿਹੜਾ ਰੋਜ਼ ਕੰਮ ਕਰਦਾ ਸਾਨੂੰ ਤਾਂ ਲੱਗਦਾ ਨਹੀਂ ਇੰਨੀ ਮਿਹਨਤ ਕਰਦੇ, ਰੋਜ਼ ਦੀ ਰੂਟੀਨ ਆ। ਪਰ ਇਹ ਉਹ ਖੇਤੀ ਆ ਜਿਹੜੀ ਵਾਤਾਵਰਨ ਵੀ ਬਚਾਉਂਦੀ ਆ, ਸਿਹਤ ਵੀ ਬਚਾਉਂਦੀ ਆ ਤੇ ਮਿੱਟੀ ਨੂੰ ਵੀ ਬਚਾਉਂਦੀ ਆ ਤੇ ਸਾਰਿਆਂ ਨੂੰ ਸੁਰੱਖਿਅਤ ਰੱਖਦੀ ਆ। ਤੇ ਇਸ ਤਰ੍ਹਾਂ ਆਪਾਂ ਅੱਜ ਕਿਸਾਨ ਮੰਡੀ ਜਾਵਾਂਗੇ ਤੇ ਉੱਥੇ ਸਮਾਨ ਨੂੰ ਵੇਚਾਂਗੇ। ਤਾਂ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।